ਇੱਕ ਜਿਹੜਾ ਚੋਰਾਂ ਦੇ ਤਿੰਨ ਚੋਰ ਨੇ ਜਿਹੜੇ ਫੜੇ ਹੈਗੇ ਆ, ਜਿਨ੍ਹਾਂ ਨੇ ਆਪਣੇ ਏਰੀਏ ਦੇ ਵਿੱਚ ਤਲਵਾੜਾ Dasuha ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਸੀ, ਉਹਨਾਂ ਨੂੰ Dasuha Police ਵੱਲੋਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਫਲਤਾ ਹਾਸਲ ਪ੍ਰਾਪਤ ਹੋਈ ਹੈ। ਸੋ ਇਹ ਸਾਡੇ ਦਸੂਹੇ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਵੀ ਦੋ ਤਿੰਨ ਚੋਰੀਆਂ ਜਿਹੜੀਆਂ ਹੋਈਆਂ ਸੀ ਅਤੇ ਕੁਛ ਤਲਵਾੜੇ ਦੇ ਵਿੱਚ ਵੀ ਹੋਈਆਂ ਸੀ। ਉਹ ਚੋਰੀਆਂ ਦੇ ਵਿੱਚ ਇਹ ਜਿਹੜੇ ਅਸੀਂ ਜਦੋਂ ਟਰੇਸ ਕੀਤੇ ਤਾਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਅਤੇ ਇਹਨਾਂ ਨੇ ਸਾਡੇ ਤਲਵਾੜਾ ਅਤੇ Dasuha ਏਰੀਏ ਦੇ ਵਿੱਚ ਚੋਰੀਆਂ ਕੀਤੀਆਂ ਸੀ। ਅਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਗੁਰਦਿੱਤਾ ਉਰਫ ਗਗਨ ਪੁੱਤਰ ਜੋਗਿੰਦਰਪਾਲ ਵਾਸੀ ਪਿੰਡ ਉੱਚੀ ਬਸੀ, ਇੱਕ ਪੰਕਜ ਉਰਫ ਚਨੌਤਾ ਪੁੱਤਰ ਕਰਤਾਰ ਸਿੰਘ ਵਾਸੀ ਫੱਤੂਵਾਲ ਥਾਣਾ ਮੁਕੇਰੀਆਂ ਅਤੇ ਸਮਿਤ ਕੁਮਾਰ ਉਰਫ ਬਾਜ ਪੁੱਤਰ ਬਲ ਬਲਵਿੰਦਰ ਕੁਮਾਰ ਵਾਸੀ ਚਰਖਾ ਕਲੋਨੀ ਮੁਕੇਰੀਆਂ। ਇਹ ਜਿਹੜੇ ਦੋਸ਼ੀ ਹੈਗੇ ਇਹਨਾਂ ਨੂੰ Police ਪਾਰਟੀ ਵੱਲੋਂ ਸਾਡੇ ਏਐਸਆਈ ਸਰਬਜੀਤ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਿਆ। ਅਤੇ ਸਾਡੇ ਮੁਕੱਦਮੇ ਜਿਹੜੇ ਸਾਡੇ ਦਰਜ ਹੋਏ ਸੀ, ਮੁਕੱਦਮਾ ਨੰਬਰ ਇੱਕ ਸੌ ਸੱਠ ਮਿਤੀ ਇੱਕ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਤਿੰਨ ਅਤੇ ਤਿੰਨ ਤਿੰਨ ਸੌ ਪੰਜ ਬੀ ਐਨ ਐਸ ਤਹਿਤ ਥਾਣਾ Dasuha ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਸ ਮੁਕੱਦਮੇ ਵਿੱਚ ਇਹ ਲੋੜੀਂਦੇ ਸੀ ਅਤੇ ਇਹਨਾਂ ਦੀ ਗ੍ਰਿਫਤਾਰ ਪਾਈ ਗਈ ਹੈ। ਅਤੇ ਇਹਨਾਂ ਪਾਸੋਂ ਇੱਕ ਜਿਹੜਾ ਵਾਰਦਾਤ ਹੋਈ ਸੀ ਗੰਗਾ ਚੱਕ, ਉੱਥੇ ਇੱਕ ਮੋਬਾਈਲ ਫੋਨ ਤੇ ਗੋਲਡ ਤੇ ਇੱਕ ਕੈਸ਼ ਇਹਨਾਂ ਨੇ ਚੋਰੀ ਜਿਹੜੇ ਕੀਤਾ ਸੀਗਾ, ਉਹਦੇ ਚੋਂ ਇੱਕ ਮੋਬਾਈਲ ਫੋਨ ਜਿਹੜਾ ਉਹ ਬਰਾਮਦ ਹੋ ਕੀਤਾ ਜਾ ਚੁੱਕਿਆ। ਤੇ ਉਸ ਵਾਰਦਾਤ ਦੌਰਾਨ ਜਿਹੜੀ ਇਹਨਾਂ ਨੇ ਇੱਕ ਵਹੀਕਲ ਸਕੂਟਰੀ ਜਿਹੜੀ ਪੀ ਵੀ ਚੁਰੰਜਾ ਜੇ ਸਤਾਰਾਂ ਇਕਹੱਤਰ ਜਿਹੜੀ ਵਰ- ਵਾਰਦਾਤ ਦੌਰਾਨ ਵਰਤੀ ਸੀ, ਉਹ ਵੀ ਪੁਲਿਸ ਵੱਲੋਂ ਰਿਕਵਰ ਕੀਤੀ ਜਾ ਚੁੱਕੀ ਹੈ। ਬਾਕੀ ਜਿਹੜਾ ਇਹਨਾਂ ਪਾਸੋਂ ਦੋ ਕੁ ਹਜ਼ਾਰ ਭਾਰਤੀ ਕਰੰਸੀ ਜਿਹੜੀ ਹੈਗੀ ਹੈ, ਉਹ ਵੀ ਰਿਕਵਰ ਕੀਤੀ ਜਾ ਚੁੱਕੀ ਹੈ। ਹੁਣ ਜਿਹੜੇ ਇਹ ਦੋਸ਼ੀ ਹਨ, ਇਹ ਸਾਡੇ ਕੋਲੇ ਅ, ਪੁਲਿਸ ਰਿਮਾਂਡ 'ਤੇ ਹਨ ਤੇ ਅਸੀਂ ਫਰਦਰ ਹੋਰ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਹੈਗੇ ਹਾਂ ਵੀ ਇਹ ਫਿਲਹਾਲ ਹੋਰ ਕਿੱਥੇ ਕਿੱਥੇ ਇਹਨਾਂ ਨੇ ਏਰੀਆ ਦੇ ਵਿੱਚ ਚੋਰੀਆਂ ਕੀਤੀਆਂ ਹਨ ਤੇ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਹੋਰ ਜਿਹੜੇ ਇਹਨਾਂ ਦੇ ਦੋਸ਼ੀ ਆ, ਸਹਿ ਮੈਂਬਰ ਜਿਹੜੇ ਹੈਗੇ ਆ, ਇਹਨਾਂ ਨਾਲ ਜੁੜੇ ਹੈਗੇ, ਉਹਨਾਂ ਬਾਰੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕੀ ਇਹਨਾਂ ਤੇ ਪਹਿਲਾਂ ਵੀ ਕਿਤੇ ਮਾਮਲੇ ਦਰਜ ਹੈਗੇ ਇਹਨਾਂ ਤੇ?
ਹਾਂਜੀ, ਆਪਣੇ ਕੋਲੇ ਜਿਹੜਾ ਦੋਸ਼ੀ ਸੁਮਿਤ ਕੁਮਾਰ ਉਰਫ ਬਾਜ ਪੁੱਤਰ ਬਲਵਿੰਦਰ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਥਾਣਾ ਮੁਕੇਰੀਆਂ ਤੇ ਹਾਜੀਪੁਰ ਦੇ ਟੋਟਲ ਤਿੰਨ ਮੁਕੱਦਮੇ ਦਰਜ ਤੇ ਦੋਸ਼ੀ ਜਿਹੜਾ ਪੰਕਜ ਉਰਫ ਚਨੌਤਾ ਹੈ ਪੁੱਤਰ ਕਰਤਾਰ ਵਾਸੀ ਫੱਤੂਵਾਲ, ਇਹਦੇ ਆਪਣੇ ਥਾਣਾ ਮੁਕੇਰੀਆਂ ਤਲਵਾੜਾ ਦੇ ਵਿੱਚ ਕੁੱਲ ਟੋਟਲ ਛੇ ਮੁਕੱਦਮੇ ਦਰਜ ਹਨ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।